ਦੇ ਨਾਲ ਕਿਸੇ ਦੇ ਨਾਲ ਪੱਤਰਕਾਰ ਨਾਲ ਗੱਲਬਾਤ ਕੀਤੀ ਪਹਿਲਾਂ ਕਿਸੇ ਨਾਲ?
ਪੱਤਰਕਾਰਾਂ ਦੇ ਨਾਲ ਜਦੋਂ ਤੁਸੀਂ ਨਹੀਂ ਆਏ ਤਾਂ ਮੈਂ ਇਕੱਲੀ ਤਾਂ ਜੇ ਸਪੋਰਟ ਹੀ ਨਹੀਂ ਕੋਈ ਹੈਗੀ ਉੱਥੇ।
ਨਹੀਂ, ਨਾ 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 ਨਾ, ਗੱਲ ਤੁਹਾਨੂੰ ਮੈਂ ਦੱਸਦਾ, ਇੱਧਰ ਸੁਣੋ ਮੇਰੀ ਗੱਲ ਪਹਿਲਾਂ।
ਹੈਂ ਦੱਸੋ। ਹੂੰ।
ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਪੱਤਰਕਾਰ ਨਾਲ ਗੱਲਬਾਤ ਕਰੋਗੇ, ਉੱਥੇ ਪਹੁੰਚਣ ਦਾ ਸਾਡਾ ਮਸਲਾ ਬਣਦਾ ਪਹਿਲਾਂ, ਕਿਉਂਕਿ ਲੋਕ ਸੋਚ ਲੈਂਦੇ ਆ ਕਿਸੇ ਵੇਲੇ ਵੀ ਇਹ ਆਪਣੇ ਕੋਲੋਂ ਮੁੱਦਾ ਬਣਾ ਕੇ ਤੇ ਆ ਇੱਥੇ ਆ ਕੇ ਨਿਹੰਗ ਗੁੰਡਾਗਰਦੀ ਕਰਦੇ ਆ।
ਵੀਰ ਜੀ, ਇੱਕ ਵਾਰੀ ਪੁੱਛਣ ਦਾ ਤੇ ਫਰਜ਼ ਬਣਦਾ ਨਾ ਵੀ ਇੱਕ ਵਾਰੀ ਸੱਚ ਝੂਠ ਤੇ ਕੱਢ ਹੀ ਸਕਦੇ ਸੀ ਨਾ। ਮੈਂ ਗੁਰੂ ਘਰ ਨਾਲ ਹੈਂ, ਇਹ ਥੋੜ੍ਹਾ ਗੱਲ ਹੁੰਦੀ ਹੈ।
ਭੈਣ ਜੀ, ਅੱਜ ਕੱਲ੍ਹ ਮੈਂ ਤੁਹਾਨੂੰ ਇੱਕ
ਉੱਥੇ ਕਿਹੜੀ ਆਪਾਂ ਡਾਂਗਾਂ ਨਾਲ ਲੜਾਈ ਕਰਨੀ, ਇੱਕ ਵਾਰੀ ਪੁੱਛ ਕੇ। ਨਹੀਂ ਤੇ ਮੈਨੂੰ ਤੁਸੀਂ ਕਹਿੰਦੇ ਬੀਬੀ ਤੂੰ ਗਲਤ ਕਰਦੀ ਆ। ਉਹ ਵੀ ਤਾਂ ਆ ਹੀ ਗਏ ਸੀ ਨਾ ਬਾਬੇ ਬਕਾਲਿਓ, ਉਹਨਾਂ ਨਾਲ ਤਾਂ ਮੇਰੀ ਜਾਣ ਪਛਾਣ ਵੀ ਨਹੀਂ ਕੋਈ।
ਨਹੀਂ ਮੇਰੀ
ਤੁਹਾਨੂੰ ਤਾਂ ਮੈਂ ਨੈੱਟ 'ਤੇ ਵੇਂਹਦੀ ਰਹਿੰਦੀ, ਉਹ ਤਾਂ ਨੈੱਟ 'ਤੇ ਵੀ ਨਹੀਂ ਆਏ ਵਿਚਾਰੇ ਕਦੀ। ਅਜੇ ਵੀ ਮੇਰੇ ਕੋਲ ਉਹਨਾਂ ਦਾ ਨੰਬਰ, ਮੈਂ ਠੀਕਰੀ ਵਾਲੇ ਨਾਲ ਵੀ ਗੱਲ ਕੀਤੀ, ਮੈਂ ਕਿਹਾ ਆਹ ਗੱਲ। ਫਿਰ ਮੈਂ ਗੱਲ ਕਿਹਦੇ ਨਾਲ ਕੀਤੀ?
ਭੈਣ ਜੀ,
ਆਹ ਜਿਹੜਾ ਬੀਬੀ ਜਗੀਰ ਕੌਰ 'ਤੇ ਗੱਲ ਕਰਦਾ ਹੁੰਦਾ ਇੱਕ ਮੈਨੂੰ ਬਲਦੇਵ ਘਰੇ ਕਿ ਕੀ ਉਹਦਾ ਨਾਂ, ਉਹਦੇ ਨਾਲ ਗੱਲ ਕੀਤੀ। ਉਹਨੇ ਅੱਗੇ ਕਿਸੇ ਦਾ ਇੱਥੋਂ ਲੁਧਿਆਣੇ ਵਾਲੇ ਦਾ ਨੰਬਰ ਦਿੱਤਾ ਵੀਰ ਜੀ, ਉਹਨੇ ਨਾ ਇੱਕ ਵੀ ਸੁਣੀ। ਗੁਰੂ ਘਰਾਂ ਦੇ ਮੁੱਦੇ ਇੱਦਾਂ ਥੋੜ੍ਹਾ ਨਾ ਸਰੀਕੇ ਬਰਾਦਰੀਆਂ ਲੜੀ ਜਾਂਦੇ, ਲੜੀ ਜਾਂਦੇ, ਮਰੀ ਜਾਂਦੇ, ਲੜ ਲੜ ਕੇ ਗਾਲਾਂ ਕੱਢੀ ਜਾਂਦੇ। ਉਹ ਆਹ ਕੀ ਹੁਣ ਗੁਰਿੰਦਰ ਨਾਲ ਮੈਂ ਖੁਦ, ਮੈਂ ਵੀ ਮਜ਼੍ਹਬੀ ਸਿੱਖਾਂ ਦੀ ਧੀ ਆ, ਗੁਰਿੰਦਰ ਨਾਲ ਮੈਂ ਗੱਲ ਕੀਤੀ, ਤੁਹਾਡੇ ਤੋਂ ਕਿਤੇ ਪਹਿਲਾਂ ਦੀ ਇਹਨਾਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਤੁਸੀਂ ਸਾਡੇ ਵਿੱਚ ਤੇ ਪਾੜੇ ਹੀ ਨਹੀਂ ਹੈਗੇ ਤੇ ਤੁਸੀਂ ਕਿੱਦਾਂ ਕਰੀ ਜਾਂਦੇ? ਸਾਡੇ ਘਰ ਦੇ ਬੱਸ ਤੇ ਲਾਉਂਦੇ ਆ ਸਾਰੇ ਸਾਡੇ ਗੁਰਦਾਸਪੁਰੀਏ।
ਨਹੀਂ ਗੁਰਿੰਦਰ ਤੁਹਾਡਾ ਆਖੇ ਲੱਗਾ ਕਿ ਨਹੀਂ ਲੱਗਾ?
ਗੁਰਿੰਦਰ ਚਵਲਾਂ ਦਾ ਤੁਹਾਡੇ ਨਾਲ ਜਿਹੜਾ, ਮੈਂ ਕਿਹਾ ਇੱਥੇ ਤਾਂ ਸਾਰੇ ਸਾਡੇ ਇਕੱਠੇ ਖਾਂਦੇ ਪੀਂਦੇ, ਇੱਥੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹੈਂ ਤੇ ਕਹਿੰਦਾ
ਉਹ ਕਹਿੰਦਾ ਵੀ ਮੈਂ ਮਜਲੂਮਾਂ ਦੀ ਆਵਾਜ਼ ਆ, ਮੈਂ ਤਾਂ ਰੰਗਰੇਟਾ ਆ, ਰੰਗਰੇਟਿਆਂ ਦੀ ਗੱਲ ਕਰਦਾ।
ਤੇ ਉਹਨੇ ਮੇਰੀ ਜ਼ਿਆਦਾ ਗੱਲ ਨਹੀਂ ਸੁਣੀ, ਉਹਨੇ ਦੋ ਹਰਫੀ ਗੱਲ ਸੁਣੀ।
ਤੇ ਫਿਰ
ਕਹਿੰਦਾ ਜਿਹੜਾ ਤੁਹਾਡੇ ਨਾਲ ਬਹਿੰਦਾ ਹੋਊਗਾ ਤੈਨੂੰ ਪਤਾ ਉਹ ਅੱਗੇ ਸਾਹ ਲੈਂਦਾ ਗੱਲ ਕਰਨ ਲੱਗਾ।
ਆਹੋ ਬਿਜਲੀ ਵਰਗੋਂ ਨੂੰ ਚੱਲਦਾ ਆ,
ਤੇ ਫਿਰ ਤੁਸੀਂ ਦੱਸੋ ਹੈਂ।
ਬਿਜਲੀ ਵਰਗੋਂ ਨੂੰ ਚੱਲਦਾ ਉਹ।
ਤੇ ਉਹਨੂੰ ਮੈਂ ਮੁੜ ਕੇ ਦੁਬਾਰਾ ਫੋਨ ਲਾਉਂਦੀ ਰਹੀ, ਉਹਨੇ ਮੇਰਾ ਨਹੀਂ ਚੁੱਕਿਆ ਗਾ। ਮੈਂ ਕਿਹਾ ਗੱਲ ਸੁਣੋ, ਮੈਂ ਉਹਨਾਂ ਨੂੰ ਇੱਦਾਂ ਹੀ ਦੱਸਿਆ, ਮੈਂ ਕਿਹਾ ਮੈਂ ਵੀ ਮਜ਼੍ਹਬੀ ਸਿੱਖਾਂ ਦੀ ਧੀ ਹਾਂ।
ਹੂੰ
ਮੈਂ ਕਿਹਾ ਸਾਡੇ, ਮੈਂ ਕਿਹਾ ਵੀ ਸਾਡੇ ਪਿੱਛੇ ਪਿੰਡ ਵਾਲੇ ਵੀ ਸਾਡੇ, ਅਸੀਂ ਪਿੰਡਾਂ ਤੋਂ ਆਏ ਆ, ਪਿੰਡ ਵਾਲੇ ਵੀ ਸਾਡੇ ਇਕੱਠੇ ਬਹਿੰਦੇ ਖਲੋਂਦੇ ਰਹੇ ਆ, ਇੱਥੇ ਆਉਣਾ ਸਾਡੇ ਨਾਲ ਸਾਰੇ ਇੱਥੇ ਡਰਾਈਵਰੀ ਕਰ ਰਹੇ ਆ ਅਤੇ ਇਕੱਠੇ ਸਾਡੇ ਘਰ ਬਹਿ ਕੇ ਰੋਟੀ ਪਾਣੀ ਖਾਂਦੇ ਹਾਂ।
ਹਾਂਜੀ।
ਕੋਈ ਸਾਨੂੰ ਇਹੋ ਜਿਹਾ ਪਤਾ ਹੀ ਨਹੀਂ ਆ, ਇੱਥੇ ਅਸੀਂ ਸਾਰੇ ਇੱਕੇ ਗੁਰੂ ਘਰ 'ਚ ਜਾਣ ਡਏ ਹਾਂ, ਸਾਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਹੂੰ
ਸਾਰੇ ਸਾਡੇ ਗੁਰਦਾਸਪੁਰ ਦੇ, ਕੋਈ ਮਜੀਠੇ ਦਾ ਵਾ, ਕੋਈ ਅੰਮ੍ਰਿਤਸਰ ਦਾ, ਕੋਈ ਇੱਧਰ ਤਰਨ ਦਾ, ਇੱਦਾਂ ਮਤਲਬ ਆਏ ਹੋਏ ਇੱਥੇ ਅਤੇ ਕੋਈ ਇਹੋ ਜਿਹੀ ਨਿੰਦ ਵਿਚਾਰ ਨਹੀਂ ਆ, ਕਦੀ ਨਹੀਂ ਕਿਸੇ ਨੇ ਪੁੱਛਿਆ।
ਹੂੰ
ਅਤੇ ਤੁਸੀਂ ਕਹਿੰਦਾ ਜਿਹੜਾ ਤੁਹਾਡੇ ਨਾਲ ਕੋਈ ਹੋਊਗਾ, ਉਹਨੇ ਦੋ ਹਰਫੀ ਗੱਲ ਮੁਕਾ ਕੇ ਉਹਨੇ ਫੋਨ ਕੱਟ ਦਿੱਤਾ। ਸਗੋਂ ਘਰ ਦੇ ਕਹਿੰਦੇ ਸੀ ਨਾ ਲਾ ਫੋਨ, ਛੱਡ ਪਰਾਂ, ਛੱਡ ਪਰਾਂ। ਮੈਂ ਫੇਰ ਵੀ ਉਹਨਾਂ ਦੇ ਕਹਿਣ ਤੋਂ ਮੈਂ ਕਿਹਾ ਇਹਨੂੰ ਪੁੱਛਾਂ ਤਾਂ ਸਹੀ, ਭੌਂਕਦਾ ਬੜਾ ਜ਼ਿਆਦਾ, ਖਿਜਾਂ ਤੇ ਮੈਨੂੰ ਵੀ ਬਹੁਤ ਆਉਂਦੀਆਂ ਇਹਦੇ 'ਤੇ, ਮੇਰੇ ਵੱਸ ਨਹੀਂ ਚੱਲਦੀ ਕੋਈ ਗੱਲ।
ਭੈਣ ਜੀ ਵੇਖੋ, ਗੱਲ ਸੁਣਿਓ ਮੇਰੀ। ਵੈਸੇ ਤਾਂ ਅਸੀਂ ਨਾ, ਸਾਨੂੰ ਵੀਰਾਂ ਭੈਣਾਂ ਦੇ ਭਰਾਵਾਂ ਦੇ ਤੁਹਾਡੇ ਵਰਗਿਆਂ ਦੇ ਬਹੁਤ ਦੁਖੀਆਂ ਦੁਖਾਰੀਆਂ ਦੇ ਫੋਨ ਬਹੁਤ ਆਉਂਦੇ ਆ, ਤੇ ਅਸੀਂ ਬਿਜੀ ਰਹਿੰਦੇ ਆ, ਕਦੀ ਕਿਸੇ ਨੂੰ ਟਾਈਮ ਦਿੱਤਾ, ਕਦੀ ਕਿਸੇ ਨੂੰ ਟਾਈਮ ਦੇ ਕੇ ਕਿਸੇ ਬੰਨੇ ਜਾਣਾ ਪੈਂਦਾ। ਤੇ ਜਿਵੇਂ ਤੁਸੀਂ ਮੈਨੂੰ ਅੱਜ ਮੈਨੂੰ ਪਤਾ ਲੱਗਾ ਵੀ ਤੁਸੀਂ ਮਜ਼੍ਹਬੀ ਸਿੱਖ ਦੇ ਪਰਿਵਾਰ ਦੇ ਤੋਂ ਬਿਲੋਂਗ ਕਰਦੇ ਹੋ, ਤੇ ਜੇ ਮੈਂ ਤੁਹਾਡੇ ਵੱਲ ਆ ਜਾਂਦਾ ਤਾਂ ਫਿਰ ਮੇਰੇ ਵੱਲ ਇਹਨਾਂ ਨੇ ਸਾਰਿਆਂ ਨੇ ਮੇਰੇ ਦੁਆਲੇ ਹੋਣਾ ਵੀ ਤੁਸੀਂ ਸਾਡੀਆਂ ਮਜ਼੍ਹਬੀ ਸਿੰਘਾਂ ਦੀਆਂ ਧੀਆਂ ਭੈਣਾਂ ਦੇ ਵੀਡੀਓ ਪਾ ਕੇ ਬੇਇੱਜ਼ਤੀਆਂ ਕਰਦੇ ਆ।
ਉਹ ਭਰਾਵਾ ਉਹਨਾਂ ਚੋਂ ਨਹੀਂ ਆ ਅਸੀਂ ਉਹਨਾਂ ਲੋਕਾਂ ਚੋਂ ਨਹੀਂ ਆ, ਅਸੀਂ ਮੂੰਹ ਬੰਦ ਕਰਨ ਵਾਲੇ ਆ, ਅਸੀਂ ਆ ਉਹ ਹੋਰ ਚੀਜ਼ ਚੋਂ ਵਾ। ਤੁਹਾਨੂੰ ਵੀ ਨਹੀਂ ਫਿਰ ਇਹ ਸਮਝ, ਇਹਨਾਂ ਲੋਕਾਂ ਤੋਂ ਅਸੀਂ ਡਰਨ ਵਾਲੇ ਲੋਕ ਵਾਂ।
ਇਹ ਮੈਂ ਨਹੀਂ ਮੈਂ ਤੁਹਾਨੂੰ ਦੱਸਦਾ ਆ, ਨਹੀਂ ਡਰਨ ਵਾਲੇ ਨਹੀਂ, ਮੈਂ ਤੁਹਾਨੂੰ ਦੱਸਦਾ, ਇੱਧਰ ਵੇਖਿਓ, ਮੈਂ ਨਾ ਇੱਕ ਮਤਲਬ ਖੜਿਆ ਵੀ ਨਾਲ ਹਰ ਇੱਕ ਥਾਂ ਤੇ ਜਾਂਦਾ ਆ, ਤੇ ਉਹ ਨਾ ਇੱਕ ਇੱਧਰ ਆਪਣੇ ਮੋਗੇ ਸਾਈਡ ਤੋਂ ਇੱਕ ਵੀਡੀਓ ਪਾਉਂਦਾ ਚਵਲ ਜਿਹਾ, ਉਹ ਦਾੜੀ ਨੂੰ ਰੰਗ ਕਰਕੇ ਕਾਲੀ ਕਰਕੇ ਰੱਖਦਾ, ਤੇ ਉਹ ਆਪਣੇ ਆਪ ਨੂੰ ਕਹਿੰਦਾ ਮੈਂ ਮਜ਼੍ਹਬੀ ਸਿੰਘ ਆ, ਤੇ ਚਵਲ ਜਿਹਾ ਵੀਡੀਓ ਪਾ ਕੇ ਨਾ ਆਪ ਕੰਮ ਕਰਦਾ ਤੇ ਨਾ ਕਿਸੇ ਨੂੰ ਕਰਨਾ।
ਹੂੰ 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 ਮੈਨੂੰ ਨਾ
ਮੈਂ ਗਿਆ ਤੇ ਸਾਨੂੰ ਵੀਡੀਓ ਦੇ ਵਿੱਚ ਕਹਿੰਦਾ ਤੁਹਾਨੂੰ ਸਾਡੇ ਮਜ਼੍ਹਬੀ ਸਿੱਖਾਂ ਦੇ ਘਰ ਪਰਿਵਾਰ ਦੀ ਹੁੰਦੇ ਆ, ਤੁਸੀਂ ਇਹਨਾਂ ਦੀ ਮਦਦ ਕਰਨ ਵਾਸਤੇ ਬਿਲਕੁਲ ਨਹੀਂ ਜਾਣਾ ਸਾਡੇ ਘਰਾਂ ਦੇ ਵਿੱਚ। ਮੈਂ ਕਿਹਾ ਤੇ ਮੈਨੂੰ ਠੇਕਾ ਲਿਆ, ਮੈਂ ਕਿਹਾ ਮੈਂ ਕਰਨ ਜਾਣਾ, ਛੱਡੋ ਪਰਾਂ। ਫਿਰ ਇਸ ਕਰਕੇ ਮੈਂ ਭੈਣ ਜੀ ਜਾਣਾ ਆਉਣਾ ਇਹ ਛੱਡ ਦਿੱਤਾ, ਫਿਰ ਕੈਂਸਲ ਕਰਤਾ।
ਵੀਰ ਜੀ ਮੈਂ ਤੁਹਾਨੂੰ ਗੱਲ ਦੱਸਾਂ, ਮੇਰੀ ਇੱਕ ਗੱਲ ਸੁਣੋ, ਠੀਕ ਜਿਹੜੇ ਕੋਈ ਚਵਲ ਹੋਣਗੇ ਹੋਣਗੇ, ਅਸੀਂ ਇਹ ਨਹੀਂ, ਅਸੀਂ ਜਦੋਂ ਵੇਖਦੇ ਨਾ ਵੀਡੀਓ ਸਾਡੀਆਂ ਜਾਂਦੀਆਂ, ਅਸੀਂ ਇਹੋ ਗੱਲਾਂ ਵੇਖਦੇ ਰਹਿੰਦੇ ਹਾਂ। ਹੁਣ ਵੀ ਤੁਹਾਡੀ ਵੀਡੀਓ ਵੇਖਿਆ ਤੇ ਮੈਂ ਨੰਬਰ ਫੇਰ ਲਾਇਆ, ਸ਼ਾਇਦ ਡਾਇਰੀ ਵਿੱਚ ਵੀ ਲਿਖਿਆ ਹੋਵੇ, ਗੱਲ ਲੱਗਦੀ ਆ, ਮੈਂ ਹੁਣ ਵੀਡੀਓ ਵੇਖਣ ਡਈ।
ਹੂੰ
ਮੇਰੀ ਗੱਲ ਸੁਣੋ ਵੀਰ ਜੀ, ਅਸੀਂ ਉਹਨਾਂ ਲੋਕਾਂ 'ਚੋਂ ਨਹੀਂ ਹੈਗੇ, ਸਾਨੂੰ ਪਤਾ ਲੱਗਦਾ ਜਿਹੜਾ ਚੰਗਾ ਕਰਦਾ, ਜਿਹੜਾ ਮਾੜਾ ਕਰਦਾ। ਸਾਨੂੰ ਉਹ ਵੀ ਦਿਨ ਯਾਦ ਸੀ ਜਦੋਂ ਪਿੰਡਾਂ ਵਿੱਚ ਜਦੋਂ ਕਿਸੇ ਗਰੀਬ ਜਨਤਾ ਦੀ ਮਰਗ ਹੁੰਦੀ ਸੀ ਨਾ, ਤੇ ਜੱਟ ਜ਼ਿਮੀਂਦਾਰਾਂ ਦੇ ਸੀ ਵੀ ਸਾਡੇ ਉੱਥੇ ਬਾਲਣ ਪਿਆ ਵਾ ਤੇ ਫੂਕਣ ਵਾਸਤੇ ਚੱਕ ਲਓ।
ਹੂੰ
ਇਹ ਖੁਦ ਅਸੀਂ ਸੀਨ ਵੇਖੇ ਆ।
ਇੱਕ ਨਾ ਠੀਕ ਹੈ ਗੱਲ, ਇੱਕ ਨਾ ਸੰਤ ਸਿਪਾਹੀ ਗਰੁੱਪ ਦਾ ਬਣਿਆ ਦਵਿੰਦਰ ਸਿੰਘ ਆ, ਤੇ ਉਹਦਾ ਨੰਬਰ ਮੈਂ ਤੁਹਾਨੂੰ ਦੇ ਦਿੰਦਾ।
ਹੈਂ
ਜੇ ਤੁਸੀਂ ਪਹਿਲਾਂ ਉਹਨਾਂ ਨਾਲ ਗੱਲ ਕਰ ਲਓ ਵੀ ਅਸੀਂ ਆਹ ਸਾਡਾ ਮਸਲਾ, ਤੇ ਜੇ ਤੁਹਾਡੇ ਉਹ ਮਸਲੇ ਤੇ ਆ ਜੇ ਤਾਂ ਆ ਜਾਏਗਾ ਤਾਂ ਗੱਲ ਦੱਸਿਓ।
ਇਹ ਨਹੀਂ ਨਹੀਂ ਹੁਣ ਉਹ ਮਸਲਾ ਤੇ ਵੀਰ ਜੀ ਵੇਖੋ, ਰੱਬ ਖੈਰ ਕਰੇ, ਮੇਰੇ ਘਰ ਦਾ ਤੇ ਕੋਈ ਨਹੀਂ ਸੀ ਹੈਗਾ, ਉਹੋ ਹੀ ਟਾਈਮ ਸੀ, ਗੁਰੂ ਘਰ ਦਾ ਹੀ ਮਸਲਾ ਸੀ।
ਸਿਰਫ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਨੇ ਤੁਹਾਡੇ।
ਤੇ ਉੱਥੇ ਮੈਨੂੰ ਇਹੀ ਕਿ ਜਿੰਨਾ ਗਾਤਰੇ ਵੀ ਪਾਏ ਨਾ ਬੀਬੀਆਂ ਨੇ, ਮੇਰਾ ਉਹਨਾਂ ਨਾਲ ਵੀ ਲੜਾਈ ਪਈ। ਮੈਂ ਕਿਹਾ ਤੁਸੀਂ ਕਿਉਂ ਨਹੀਂ ਬੋਲ ਰਹੀਆਂ, ਤੁਸੀਂ ਗੁਟਕੇ ਸਾਹਿਬ ਨਹੀਂ ਫੜਾਏ ਚੁੱਕ ਕੇ? ਹੈਂ ਉਹ ਭਾਈ
ਸੱਚਾ ਬੰਦਾ ਜਿੱਦਾਂ ਤੁਸੀਂ ਗੱਲ ਕਰਦੇ ਨਾ, ਸੱਚਾ ਬੰਦਾ ਏਦਾਂ ਹੀ ਬੋਲਦਾ, ਉਹਦੇ ਨਾਲ ਖੜਦਾ ਕੋਈ ਨੀ ਗਾ। ਹਾਂ ਗੱਲ ਤੇ ਅਸੀਂ ਵੀ ਇਹੋ ਗੱਲ ਕਰਦੇ ਹਾਂ।
ਮੈਂ ਨਹੀਂ, ਮੇਰੇ ਨਾਲ ਕੋਈ ਨਾ ਖੜਿਆ, ਇਹ ਮੇਰੇ ਨਾਲ ਕੋਈ ਨਹੀਂ ਖੜਿਆ। ਤੇ ਇੱਕ ਵੀਰ ਮਜੀਠੇ ਦਾ ਹੀ, ਉਹਦੇ ਉੱਦਣ ਭੈਣ ਦਾ ਵਿਆਹ ਸੀ, ਤੇ ਉਹ ਮੈਨੂੰ ਆਂਦਾ ਸੀ ਕਿ ਤੂੰ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਫੈਸਲਾ ਨਹੀਂ ਸੀ ਹੋਣ ਦੇਣਾ। ਉਹਨਾਂ ਵੇਖ ਵੀਰ ਜੀ, ਮੈਂ ਸਹੀ ਗੱਲ ਦੱਸਾਂ ਵੀ ਮੈਂ ਨਾ ਤੇ ਵੀ ਵੀਡੀਓ ਕਦੀ ਬਣਾਈਆਂ ਤੇ ਨਾ ਮੈਂ ਕਦੀ ਪਾਈਆਂ। ਇੱਦਾਂ ਮੈਂ ਨੰਬਰ ਲੱਭਣਾ ਹੁੰਦਾ, ਨੰਬਰ ਤੇ ਮੈਂ ਸਿੱਧੀ ਗੱਲ ਕਰਦੀ, ਜਿਹਦੇ ਨਾਲ ਵੀ ਕਰਦੀ ਹੁੰਦੀ ਆ, ਸਿੱਧੀ ਗੱਲ ਦੱਸਾਂ।
ਹਾਂਜੀ।
ਅੱਜ ਤੱਕ ਨਾ ਜਦੋਂ ਦੇ ਮੋਬਾਇਲ ਚਲਾਉਂਦੇ ਆ ਵੀ ਇੱਦਾਂ ਦਾ ਕੰਮ ਨਹੀਂ ਕਦੀ ਕੀਤਾ ਵੀ ਵੀਡੀਓ ਬਣਾ ਬਣਾ ਕੇ ਪਾਈਆਂ ਕਦੀ ਨੈੱਟ 'ਤੇ ਨਹੀਂ।
ਗੁਰਦੁਆਰੇ ਦਾ ਮਸਲਾ ਅਸਲ ਵਿੱਚ ਹੈ ਕੀ ਸੀ ਭਲਾ, ਹੁਣ ਮਾੜਾ ਜਿਹਾ ਮੈਨੂੰ ਇਹ ਵੀ ਦੱਸ ਦਿਓ।
ਗੁਰਦੁਆਰੇ ਦੇ ਵਿੱਚ ਵੀਰ ਜੀ ਵੇਖੋ ਜੀ, ਜਿਹੜੇ ਆ ਆਪਣਾ ਪੰਜਾਬੀ। ਹਾਂਜੀ। ਪੰਜਾਬੀ ਭਾਵੇਂ ਬੰਦਾ ਬੇਸ਼ੱਕ ਥੋੜ੍ਹਾ ਆਪਾਂ ਉਹਨੂੰ ਇਹ ਮਤਲਬ ਲਿਬੜਿਆ ਤਿਬੜਿਆ ਕਹਿ ਲੈਂਦੇ ਆਂ ਜਾਂ ਕਿੱਦਾਂ ਵੀ, ਪੰਜਾਬੀ ਨੂੰ ਨੌਲੇਜ ਗੁਰੂ ਘਰ ਦੀ ਫੇਰ ਵੀ ਕੁਛ ਭਈਆਂ ਨਾਲੋਂ ਚੰਗੀ ਹੁੰਦੀ ਆ।
ਚੰਗੀ ਹੁੰਦੀ ਆ।
ਚੰਗੀ ਹੁੰਦੀ ਆ। ਹਾਂਜੀ। ਉੱਥੇ ਕੀ ਹੋਇਆ ਵੀ ਜਿਹੜੇ ਪੰਜਾਬੀ ਬਾਬੇ ਸੀ ਨਾ, ਤੇ ਕਾਰ ਸੇਵਾ ਵਾਲਿਆਂ ਦਾ ਇੱਕ ਵਿੱਚੇ ਕਮੇਟੀ ਦਾ ਗੁਰਦੁਆਰਾ ਵਾ, ਵੱਡਾ ਸਾਰਾ ਮੰਨਿਆ ਹੋਇਆ ਗੁਰਦੁਆਰਾ ਵਾ ਬਾਜ਼ਾਰ ਦੇ ਵਿੱਚ।
ਆਪਣੇ ਲੁਧਿਆਣੇ?
ਲੁਧਿਆਣੇ।
ਲੁਧਿਆਣੇ ਕਿਹੜੀ ਸਾਈਡ ਦੱਸਣ ਡਏ ਤੁਸੀਂ? ਲੁਧਿਆਣੇ ਕਿਹੜੀ ਸਾਈਡ ਦੱਸਿਆ ਜੀ?
ਇਹ ਗਊ ਘਾਟ ਗੁਰਦੁਆਰੇ ਦਾ ਨਾਮ ਵਾ।
ਗਊ ਘਾਟ ਦੇ ਲਾਗੇ ਤੇ ਖਰੇ ਅਸੀਂ ਉੱਥੇ ਗਏ ਸੀ ਇੱਕ ਦਿਨ ਨਾ, ਗੁਟਕਾ ਸਾਹਿਬ ਦੀ ਉੱਥੇ ਥੱਲੇ ਦੇ ਤੇ ਲੈਂਟਰ ਢਾਹ ਤਾ ਸੀ, ਤੇ ਉਹ ਮੈਂ ਤੇ ਮੰਗੂ ਮੱਠ ਹੋਰ ਵੀ ਆਪਣੇ ਵੀਰ ਭਰਾ ਸਾਡੇ ਨਾਲ ਗਏ ਸੀ। ਉੱਥੇ ਤਾਂ ਨਹੀਂ ਕਿਤੇ ਲਾਗੇ ਬੰਨੇ ਉੱਥੇ ਜਾ ਕੇ ਫਿਰ ਗੁਟਕਾ ਸਾਹਿਬ ਦੇ ਸਰੂਪ ਕੱਢੇ ਸੀ?
ਨਹੀਂ ਵੀਰ ਜੀ, ਇਹ ਮੇਰੀ ਤੁਹਾਨੂੰ ਤੇ ਟਾਈਮ ਲੱਗ ਜਾਣਾ, ਮੇਰੀ ਤੇ ਗੁਰੂ ਘਰ ਦੀ ਗੱਲ ਬਹੁਤ ਜ਼ਿਆਦੀ ਆ। ਇੱਥੇ ਹੁਣ ਮੈਂ ਕਿੱਦਾਂ ਤੁਹਾਨੂੰ ਸ਼ਾਰਟਕਟ ਛੇਤੀ ਛੇਤੀ ਦੱਸਦੀ ਆ, ਸ਼ਾਇਦ ਤੁਸੀਂ ਕੋਈ ਕੰਮ ਵੀ ਕਰਨੇ ਆ। ਪਤਾ ਕੀ ਹੋਇਆ ਸੀ, ਮੈਂ ਇੱਕ ਜਗ੍ਹਾ ਨਹੀਂ ਇਹ ਗੱਲ ਦਾ ਮੁੱਦਾ ਚੁੱਕਣਾ ਚਾਹੁੰਦੀ ਸੀ, ਪਰ ਮੇਰੇ ਪਿੱਛੇ ਮੇਰੇ ਘਰ ਦੇ ਵੀ ਸਪੋਰਟ ਨਹੀਂ ਸੀ ਕਰਦੇ, ਕਹਿੰਦੇ ਸੀ ਛੱਡ ਪਰਾਂ, ਜਦੋਂ ਲੋਕੀ ਨਹੀਂ ਬੋਲਦੇ, ਤੂੰ ਮੇਰੇ ਕੋਲ ਬਰਦਾਸ਼ਤ ਹੋਣ ਤੋਂ ਬਾਹਰੀ ਗੱਲ ਹੋ ਜਾਂਦੀ।
ਹਾਂਜੀ ਵੀਰ ਭਰਾਓ, ਆਪ ਜੀ ਨੇ ਇਹ ਭੈਣ ਦੇ ਮੂੰਹੋਂ ਹੀ ਸਭ ਕੁਝ ਸੁਣ ਲਿਆ ਆ। ਜਿਵੇਂ ਕਿ ਇਹ ਤੁਹਾਨੂੰ ਡੰਗਰ ਡਾਕਟਰ ਭੜਕਾ ਭੜਕਾ ਕੇ, ਜਾਤੀਵਾਦ ਫੈਲਾ ਫੈਲਾ ਕੇ ਤੁਹਾਨੂੰ ਦੱਸ ਰਿਹਾ ਕਿ ਮਜ਼੍ਹਬੀ ਸਿੰਘ ਕੌਣ ਆ ਤੇ ਜੱਟ ਸਿੰਘ ਕੌਣ ਆ, ਜੱਟ ਸਿੱਖ ਕੌਣ ਆ। ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਪਾ ਕੇ ਲੜਾਈ ਝਗੜਾ ਕਰਵਾਉਂਦਾ ਆ ਤੇ ਆਂਹਦਾ ਮੈਂ ਆਪਣੇ ਗਰੀਬਾਂ ਤੇ ਮਜ਼ਲੂਮਾਂ ਦੀ ਆਵਾਜ਼ ਨੂੰ ਚੱਕਦਾ ਆ। ਤੇ ਆਹ ਤੁਸੀਂ ਭੈਣ ਦੇ ਮੂੰਹੋਂ ਹੀ ਸੁਣ ਲਿਆ ਆ ਵੀ ਭੈਣ ਨੇ ਕਿੰਨੀ ਵਾਰ ਫੋਨ ਲਾਇਆ ਤੇ ਕਹਿੰਦਾ ਜਾਓ ਜਾਓ ਆਪਣਾ ਕੰਮ ਕਰੋ, ਤੁਹਾਡੀ ਕੋਈ ਗੱਲ ਹੋਰ ਹੋਊਗੀ। ਤੇ ਇਹਨੂੰ ਬੰਦਾ ਪੁੱਛੇ ਵੀ ਇਹ ਤੇਰੀ ਮਜ਼੍ਹਬੀ ਸਿੰਘਾਂ ਦੀ ਧੀ ਭੈਣ ਨਹੀਂ ਸੀ ਜਿਹਨੇ ਤੈਨੂੰ ਫੋਨ ਲਾਇਆ ਤੇ ਜਿਹਨੂੰ ਤੂੰ ਬੇਇੱਜ਼ਤ ਕਰਕੇ ਫੋਨ ਕੱਟਿਆ ਤੇ ਤੂੰ ਸਾਨੂੰ ਗੱਲਾਂ ਕਰਦਾ। ਵੀਰ ਭਰਾਵੋ, ਬਾਝੋ, ਸਮਝੋ, ਇਸ ਚੀਜ਼ ਨੂੰ ਸਮਝੋ, ਇਹ ਤੁਹਾਡਾ ਵੀ ਨਹੀਂ ਗਾ, ਨਾ ਸਾਡਾ ਹੀ ਆ, ਇਹ ਜਿਨ੍ਹਾਂ ਦਾ ਹੈਗਾ ਦਲਾਲ, ਇਹ ਤੁਹਾਨੂੰ ਸਭ ਕੁਝ ਪਤਾ ਆ। ਤੇ ਇਸ ਕਰਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਨਾ ਇਹੋ ਜਿਹੇ ਬੰਦਿਆਂ ਦੇ ਝਾਂਸੇ ਵਿੱਚ ਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰੋ। ਸਮਝੋ, ਅਕਲ ਲਓ ਥੋੜ੍ਹੀ ਬਹਲੀ।